ਪਹਿਲਾਂ ਇਹ ਫੇਕ ਬਣਾਤਾ ਐਨਕਾਊਂਟਰ, ਜਦੋਂ ਇਹਦਾ ਰੌਲਾ ਪੈ ਗਿਆ ਵੀ ਐਨਕਾਊਂਟਰ ਨਹੀਂ ਹੋਇਆ, ਹੁਣ ਕਹਾਣੀ ਦੂਜੇ ਪਾਸੇ ਨੂੰ ਬਦਲ ਦਿੱਤੀ ਵੀ ਉਹ ਬੰਦੇ ਆ ਕੇ ਜੀ ਫਾਇਰਿੰਗ ਕਰ ਗਏ। ਮੈਂ ਭਗਵੰਤ ਮਾਨ ਜੀ ਨੂੰ ਕਹਿੰਦਾ, ਪਹਿਲਾਂ ਸਲਾਹ ਕਰਿਆ ਕਰੋ ਆਪਣੀ ਵੀ ਆਪਾਂ ਕੀ ਗੱਲ ਕਰਨੀ ਹੈ, ਕਿਉਂਕਿ ਪੁਲਿਸ ਕੁਝ ਹੋਰ ਬਿਆਨ ਦਿੰਦੀ, ਪੁਲਿਸ ਦੇ ਕੱਲ੍ਹ ਹੀ ਯੂ ਟਰਨ ਲੱਗੀ ਹੈ। ਜਦੋਂ ਰੌਲਾ ਪੈ ਗਿਆ ਕੱਲ੍ਹ ਵੀ ਸੀਬੀਆਈ ਦੀ ਇਨਕੁਆਇਰੀ ਦੀ ਜਾਂਚ ਹੋਣੀ ਚਾਹੀਦੀ, ਸਾਰੀਆਂ ਇਨਕੁਆਇਰੀਆਂ ਹੋਣੀਆਂ ਚਾਹੀਦੀਆਂ ਵੀ ਇਹ ਫੇਕ ਐਨਕਾਊਂਟਰ ਹੈ। ਕੱਲ੍ਹ ਮੈਂ ਵੀ ਇੰਟਰਵਿਊ 'ਚ ਕਿਹਾ, ਮੈਂ ਕਿਹਾ ਫੇਕ ਐਨਕਾਊਂਟਰ ਹੈ। ਕੋਈ ਵੀ ਰਿਕਵਰੀ ਵਾਸਤੇ ਪੰਜਾਹ ਤੋਂ ਘੱਟ ਬੰਦੇ ਨਹੀਂ ਗਏ ਹੋਣਗੇ। ਮੈਂ ਇਹ ਸ਼ਰਤ ਨਾਲ ਕਹਿਣਾ, ਦਾਅਵੇ ਨਾਲ, ਕਿਉਂਕਿ ਪੁਲਿਸ ਪੰਜਾਹ ਤੋਂ ਘੱਟ ਬੰਦੇ ਨਹੀਂ ਗਏ ਹੋਣਗੇ। ਮੈਂ ਐਸਟੀਮੇਟ ਲਾਨਾ ਕੋਈ,
ਫਿਰ ਉਹ ਜਿਹੜੇ ਪੰਜਾਬ ਪੁਲਿਸ ਮੁਲਾਜ਼ਮ ਸੀਗੇ ਲਾਗੇ ਖੜੇ ਤਮਾਸ਼ਾ ਹੀ ਦੇਖਦੇ ਰਹੇ ਜੀ।
ਮੈਂ ਇਹੋ ਤੇ ਗੱਲ ਕਹਿਣਾ ਵੀ ਇਹ ਫੇਕ ਕਹਾਣੀਆਂ ਕਿਉਂ ਪੁਲਿਸ ਬਣਾਉਂਦੀ ਪਈ ਹੈ। ਇਹ ਪੁਲਿਸ ਦਾ ਰਾਜ ਹੋ ਗਿਆ। ਮੈਂ ਇੱਕ ਗੱਲ ਕਹਿਣਾ, ਪੁਲਿਸ ਦਾ ਰਾਜ ਹੋ ਗਿਆ, ਸਰਕਾਰ ਦਾ ਰਾਜ ਕੋਈ ਨਹੀਂ, ਪੁਲਿਸ ਦਾ ਰਾਜ, ਕਿਉਂਕਿ ਪੁਲਿਸ ਜੋ ਕਰੀ ਜਾਂਦੀ ਹੈ ਸਰਕਾਰ ਨੂੰ ਹਾਂ ਕਰੀ ਜਾਂਦੀ ਹੈ। ਸਰਕਾਰ ਪੁਲਿਸ ਨੂੰ ਦੱਸ ਦਿੱਤਾ ਹੋਣਾ ਇਹਨਾਂ ਨੇ ਵੀ ਸਰਕਾਰ ਨੇ ਵੀ ਇਦਾਂ ਕਰ ਦੋ, ਪੁਲਿਸ ਨੇ ਕਿਹਾ ਇਦਾਂ ਕਰ ਦੇਣੀ। ਪੰਜਾਬ ਸਰਕਾਰ ਝੂਠ ਬੋਲ ਰਹੀ ਹੈ, ਆਮ ਜਨਤਾ ਨੂੰ ਬੇਵਕੂਫ ਬਣਾਇਆ ਜਾ ਰਿਹਾ। ਸਰਕਾਰ ਕਹਿੰਦੀ ਹੈ ਵੀ ਇਹ ਸਾਡਾ ਜੀ ਐਨਕਾਊਂਟਰ ਉਹਨਾਂ ਨੇ ਕਰ ਦਿੱਤਾ, ਤੇ ਜਦੋਂ ਐਨਕਾਊਂਟਰ ਕਰ ਦਿੱਤਾ ਫਿਰ ਯੂ ਟਰਨ ਕਿਉਂ ਲਈ ਪੁਲਿਸ ਨੇ? ਇਹੋ ਜਿਹੀਆਂ ਬਹੁਤ ਖਬਰਾਂ ਝੂਠੀਆਂ ਚੱਲਦੀਆਂ, ਸਰਕਾਰਾਂ ਦਿੰਦੀਆਂ ਖਬਰਾਂ ਇਹੋ ਜਿਹੀਆਂ ਝੂਠੀਆਂ। ਇਹਨਾਂ ਨੇ ਜ਼ਿਆਦਾ ਝੂਠ ਬੋਲਣਾ ਸ਼ੁਰੂ ਕਰ ਦਿੱਤਾ, ਬਾ ਫਰਕ ਇਹੋ ਹੀ ਹੈ। ਪਰ ਇਹ ਫਰਕ ਦੇ ਵਿੱਚ ਨੁਕਸਾਨ ਆਮ ਜਨਤਾ ਦਾ ਤੇ ਸਾਡੀ ਪੁਲਿਸ ਦਾ ਹੋ ਰਿਹਾ। ਬੰਦਿਆਂ ਨੇ ਐਨਕਾਊਂਟਰ ਕੀਤਾ, ਬੰਦਿਆਂ ਨੇ ਫਾਇਰਿੰਗ ਕੀਤੀ ਤੁਹਾਡੇ ਤੇ, ਤੁਸੀਂ ਕਿਉਂ ਚੁੱਪ ਕਰਕੇ ਬੈਠੇ ਦੇਖਦੇ ਰਹੇ? ਤੁਹਾਡੇ ਕੋਲ ਕੋਈ ਨਹੀਂ ਫੜਿਆ ਗਿਆ? ਕੀ ਤੁਸੀਂ ਇਕੱਲੇ ਹੀ ਆਏ ਸੀ? ਕੀ ਤੁਹਾਡੇ ਕੋਲ ਫੋਰਸ ਕੋਈ ਨਹੀਂ ਹੈਗੀ? ਪੰਜਾਬ ਪੁਲਿਸ ਦਾ ਹੈੱਡਕੁਆਟਰ ਹੋਵੇ, ਉੱਥੇ ਚੋਰੀ ਹੋਈ ਹੋਵੇ ਤੇ ਆਮ ਜਨਤਾ ਕੀ ਪ੍ਰੋਟੈਕਸ਼ਨ ਚੱਲਦੀ ਹੈ? ਠੀਕ ਹੈ, ਆਮ ਜਨਤਾ ਨੂੰ ਕੀ ਪ੍ਰੋਟੈਕਸ਼ਨ ਹੈ? ਜਿੰਨੇ ਵੀ ਐਨਕਾਊਂਟਰ ਕਰਦੇ, ਜਿੰਨੇ ਵੀ ਮੇਰੇ ਐਸਐਚਓ ਭਰਾ ਨੇ ਇੰਸਪੈਕਟਰ ਰੈਂਕ ਤੱਕ, ਮੈਂ ਉਹਨਾਂ ਨੂੰ ਬੇਨਤੀ ਕਰਦਾ, ਚਾਹੇ ਆਪਣਾ ਐਸਐਸਪੀ ਹੋਵੇ ਚਾਹੇ ਡੀਆਈਜੀ ਹੋਵੇ, ਉਹਦੀ ਇੱਕ ਜਿਮਣੀ ਜ਼ਰੂਰ ਵਿੱਚ ਦਵਾਇਆ ਕਰੋ, ਕਿਉਂਕਿ ਕੱਲ੍ਹ ਨੂੰ ਜਦੋਂ ਪੰਗਾ ਪੈਣਾ ਨਾ, ਫਸਣਾ ਤੁਸੀਂ ਏ, ਉਹਨੇ ਬਦਲੀ ਕਰਾ ਕੇ ਨਿਕਲ ਜਾਣਾ ਪਾਸੇ। ਅਫਸਰਾਂ ਦੇ ਪ੍ਰੈਸ਼ਰ ਥੱਲੇ ਆ ਕੇ ਕੰਮ ਸਾਰਾ ਮੁੜ ਕੇ ਐਸਐਚਓ ਤੇ ਡਿੱਗਦਾ। ਹੁਣ ਐਫ ਆਈ ਆਰ ਕਿਸੇ ਅਫਸਰ ਦਾ ਨਾਮ ਵਿੱਚ ਆਇਆ, interview ਦੇਣ ਨੂੰ, ਬਿਆਨ ਨੂੰ ਦੇਣ ਨੂੰ ਡੀਆਈਜੀ ਤੇ ਡੀਜੀਪੀ, ਤੇ ਪੰਗਾ ਲੈਣ ਨੂੰ, ਬੰਦੇ ਫੜਨ ਨੂੰ, ਮਾਰਨ ਨੂੰ, ਕਰਨ ਨੂੰ ਐਸਐਚਓ।
ਸਵਾਗਤ ਹੈ ਜੀ ਤੁਹਾਡਾ ਲੋਕ ਆਵਾਜ਼ ਟੀਵੀ ਤੇ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਅਬੋਹਰ ਕੱਪੜਾ ਵਪਾਰੀ ਮਾਮਲੇ ਨੂੰ ਲੈ ਕੇ ਆਮ ਆਦਮੀ ਪਾਰਟੀ ਵੱਲੋਂ ਵੱਡਾ ਦਾਅਵਾ ਕੀਤਾ ਗਿਆ ਕਿ ਭਾਈ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਵੱਲੋਂ ਉਹਨਾਂ ਦੋਸ਼ੀਆਂ ਦਾ ਐਨਕਾਊਂਟਰ ਕਰ ਦਿੱਤਾ ਗਿਆ ਜਿਨ੍ਹਾਂ ਦੋਸ਼ੀਆਂ ਨੇ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਪਰ ਮਾਮਲੇ ਨੂੰ ਲੈ ਕੇ ਉਸ ਵੇਲੇ ਵੱਡਾ ਮੋੜ ਸਾਹਮਣੇ ਆਉਂਦਾ ਹੈ ਜਦੋਂ ਇੱਕ ਨਵੀਂ ਐਫ ਆਈ ਆਰ ਹੁੰਦੀ ਹੈ। ਸਾਡੇ ਨਾਲ ਪੰਜਾਬ ਪੁਲਿਸ ਦੇ ਸਾਬਕਾ ਮੁਲਾਜ਼ਮ ਭੁਪਿੰਦਰ ਸਿੰਘ ਹੋਰੀ ਮੌਜੂਦ ਨੇ, ਇਹਨਾਂ ਦੇ ਹੱਥ ਦੇ ਵਿੱਚ ਇੱਕ ਐਫ ਆਈ ਆਰ ਫੜੀ ਹੋਈ ਹੈ। ਤਾਂ ਇਸ ਪੂਰੇ ਮਸਲੇ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਨੇ, ਜਾਂ ਉਹ ਜਿਹੜੇ ਬਿਆਨ ਦਿੱਤੇ ਜਾ ਰਹੇ ਨੇ ਆਮ ਆਦਮੀ ਪਾਰਟੀ ਦੇ ਸਮਰਥਕਾਂ ਵੱਲੋਂ, ਵਰਕਰਾਂ ਵੱਲੋਂ ਜਾਂ ਮੰਤਰੀਆਂ ਵੱਲੋਂ, ਜਿਨ੍ਹਾਂ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਵੀ ਭਾਈ ਅਸੀਂ ਜਾਂ ਸਾਡੀ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਨੇ ਕੱਪੜਾ ਵਪਾਰੀ ਦੀ ਜਿਹੜੀ ਕਤਲ ਦੀ ਵਾਰਦਾਤ ਨੂੰ ਅੰਜਾਮ ਦੇਣ ਦੇਣ ਵਾਲੇ ਦੋਸ਼ੀਆਂ ਦਾ ਐਨਕਾਊਂਟਰ ਕਰ ਦਿੱਤਾ ਹੈ, ਤਾਂ ਉਹ ਤੇ ਸਵਾਲ ਖੜੇ ਕਰ ਰਹੇ ਨੇ ਇਹ। ਭੁਪਿੰਦਰ ਸਿੰਘ ਹੋਣੀ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਤੁਸੀਂ ਇੱਕ ਹੱਥ ਦੇ ਵਿੱਚ ਪੇਪਰ ਲੈ ਕੇ ਆਏ ਹੋ, ਇਹ ਇਹਨਾਂ ਦੇ ਵਿੱਚ ਕੀ ਹੈ ਜੀ?
ਮੈਂ ਸਾਰੇ ਸਰੋਤਿਆਂ ਨੂੰ ਪਹਿਲਾਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਕਈ ਸਰੋਤੇ ਮੇਰੇ ਤੇ ਇਹ ਸਵਾਲ ਕਰਦੇ ਨੇ ਵੀ ਜਦੋਂ ਇਹ ਪੁਲਿਸ ਵਿੱਚ ਹੁੰਦਾ ਸੀ ਤੇ ਉਦੋਂ ਕਿਉਂ ਨਹੀਂ ਬੋਲਿਆ, ਹੁਣ ਕਿਉਂ ਬੋਲਦਾ? ਮੇਰੇ ਜਿੰਨੇ ਵੀ ਦਰਸ਼ਕ ਸਰੋਤੇ ਮੇਰੇ ਦੇਖਦੇ ਹੋਣ, ਸੁਣਦੇ ਹੋਣ, ਮੈਂ ਉਹਨਾਂ ਨੂੰ ਇੱਕ ਬੇਨਤੀ ਕਰਦਾ, ਮੈਂ ਦੱਸਦਾ, ਮੈਂ ਖੁਦ ਇਸ ਮਹਿਕਮੇ ਦੇ ਅਫਸਰਾਂ ਦਾ ਸਤਾਇਆ ਹੋਇਆ ਤੇ ਇਹਨਾਂ ਸਰਕਾਰਾਂ ਦਾ ਸਤਾਇਆ ਹੋਇਆ ਮੁਲਾਜ਼ਮ ਆ, ਕਿਉਂਕਿ ਮੁਲਾਜ਼ਮ ਉਹੀ ਬੋਲਦਾ ਜਿਹੜਾ ਸਤਾਇਆ ਹੋਇਆ ਕਿਸੇ ਦਾ। ਜੇ ਕਿਹਾ ਵੀ ਜਿਹੜਾ ਕੋਈ ਰਿਟਾਇਰ ਮੁਲਾਜ਼ਮ, ਰਿਟਾਇਰ ਪੁਲਿਸ ਵਾਲਾ ਕੋਈ ਨਹੀਂ ਬੋਲਦਾ, ਉਹ ਕਹਿੰਦਾ ਮੈਂ ਪੈਨਸ਼ਨ ਲੈਣੀ ਹੈ, ਸਾਨੂੰ ਕੁਛ ਨਹੀਂ ਦਿੱਤਾ ਸਰਕਾਰ ਨੇ। ਬਾਕੀ ਰਹੀ ਗੱਲ ਇਹ ਗੱਲ ਵੀ ਭਗਵੰਤ ਮਾਨ ਜੀ ਦੀ ਐਨਕਾਊਂਟਰ ਦੀ, ਆ ਕੱਲ੍ਹ ਤੁਸੀਂ ਭਗਵੰਤ ਮਾਨ ਜੀ ਕਹਿ ਰਹੇ ਹੋ ਵੀ ਐਨਕਾਊਂਟਰ ਹੋਇਆ ਜੀ, ਪੁਲਿਸ ਨੇ ਐਨਕਾਊਂਟਰ ਕਰਤਾ। ਇੱਕ ਕਿੱਡਾ ਤਕੜਾ ਵਪਾਰੀ ਜਿਹੜਾ ਗਰਾਊਂਡ ਲੈਵਲ ਤੋਂ ਉੱਠਿਆ ਸੀ, ਉਹਨੂੰ ਮਾਰ ਦਿੱਤਾ, ਇਹਦਾ ਐਨਕਾਊਂਟਰ ਉਹਨੂੰ ਮਾਰ ਦਿੱਤਾ। ਔਰ ਮਾਰਨ ਤੋਂ ਬਾਅਦ ਮਾਨ ਸਾਹਿਬ ਕਹਿੰਦੇ ਜੀ ਘਟਨਾ ਦੇ ਸ਼ਾਮਲ ਦੋ ਬਦਮਾਸ਼ਾਂ ਦਾ ਪੁਲਿਸ ਨੇ ਕੀਤਾ ਐਨਕਾਊਂਟਰ। ਔਰ ਕੱਲ੍ਹ ਦਾ ਜਦੋਂ ਇਸ ਗੱਲ ਦਾ ਰੌਲਾ ਪਿਆ ਜ਼ਿਆਦਾ ਵੀ ਐਨਕਾਊਂਟਰ ਗਲਤ ਹੋਇਆ, ਐਨਕਾਊਂਟਰ ਫੇਕ, ਐਨਕਾਊਂਟਰ ਦੀ ਸੀਬੀਆਈ ਜਾਂਚ ਹੋਵੇ, ਤੇ ਪੁਲਿਸ ਨੇ ਲਿਆ ਯੂ ਟਰਨ, ਪੁਲਿਸ ਨੇ ਘੁਮਾਤਾ ਜੀ ਨਹੀਂ ਐਨਕਾਊਂਟਰ ਨਹੀਂ ਹੋਇਆ। ਮੈਂ ਪੁਲਿਸ ਨੂੰ ਇਹ ਗੱਲ ਪੁੱਛਣਾ ਚਾਹੁੰਦਾ, ਮੈਂ ਕੱਲ੍ਹ ਇੰਟਰਵਿਊ ਹੋਈ ਸੀ, ਮੈਂ ਪੁਲਿਸ ਨੂੰ ਕੱਲ੍ਹ ਹੀ ਕਿਹਾ ਤਾ ਸੀ, ਮੈਂ ਕਿਹਾ ਐਨਕਾਊਂਟਰ ਗਲਤ ਹੋਇਆ। ਮੈਂ ਕੱਲ੍ਹ ਵੀ ਇੰਟਰਵਿਊ 'ਚ ਇਹ ਗੱਲ ਹੋਈ, ਐਨਕਾਊਂਟਰ ਗਲਤ ਹੋਇਆ, ਫੇਕ ਐਨਕਾਊਂਟਰ। ਉਹ ਜਦੋਂ ਇਹ ਸਾਰੀ ਗੱਲਾਂ ਦਾ ਰੌਲਾ ਰੱਪਾ ਪਿਆ, ਪੁਲਿਸ ਨੇ ਲਾ ਲਿਆ ਨਾਲ ਹੀ ਯੂ ਟਰਨ, ਕਹਤਾ ਜੀ ਅਸੀਂ ਰਿਕਵਰੀ ਕਰਨ ਗਏ ਸੀ, ਬੰਦੇ ਅਸੀਂ ਫੜੇ ਸੀ ਪਹਿਲਾਂ, ਜੋ ਆਪਣੇ ਜਿਹੜੇ ਉਹ ਜਸਪ੍ਰੀਤ ਤੇ ਮੁੰਡਾ ਦੂਜਾ ਨਾਂ ਸੀ, ਅਸੀਂ ਦੋਵੇਂ ਬੰਦੇ ਫੜੇ ਸੀ ਜੀ, ਅਸੀਂ ਰਿਕਵਰੀ ਵਾਸਤੇ ਲੈਣ ਜਦੋਂ ਗਏ ਆ ਉੱਥੇ ਰਿਕਵਰੀ ਕਰਨ ਵਾਸਤੇ ਜਦੋਂ ਪਹੁੰਚੇ ਆ ਤੇ ਬੰਦੇ ਉੱਥੇ ਪਹਿਲਾਂ ਹੀ ਲੁੱਕ ਕੇ ਬੈਠੇ ਸੀ, ਉਹਨਾਂ ਨੇ ਫਾਇਰਿੰਗ ਕੀਤੀ, ਉਦੋਂ ਮਾਰਿਆ ਗਿਆ। ਦੇਖੋ ਕਿੱਡੀ ਵੱਡੀ, ਇਹਨੂੰ ਆਪਾਂ ਨਲਾਇਕੀ ਕਹਾਂਗੇ ਜਾਂ ਪੁਲਿਸ ਦੀ ਲਾਪਰਵਾਹੀ ਕਹਾਂਗੇ ਜਾਂ ਪੁਲਿਸ ਦੀ ਮਿਲੀ ਭੁਗਤ ਕਹਾਂਗੇ, ਤਿੰਨਾਂ ਦੇ ਵਿੱਚੋਂ ਤੁਸੀਂ ਆਮ ਜਨਤਾ ਇਹ ਤੇ ਡਿਸੀਜਨ ਦੇ ਵੀ ਇਹਨਾਂ ਨੂੰ ਕੀ ਹੋ ਸਕਦਾ।
ਅੱਛਾ, ਤੁਸੀਂ ਪੰਜਾਬ ਪੁਲਿਸ ਦੇ ਵਿੱਚ ਮੁਲਾਜ਼ਮ ਰਹੇ ਹੋ, ਕੀ ਪੰਜਾਬ ਪੁਲਿਸ ਦੇ ਮੁਲਾਜ਼ਮ ਉਸ ਸਮੇਂ ਖੜੇ ਚੁੱਪ ਹੀ ਦਿਖਾਈ ਦੇ ਦਿੱਤੇ ਹੋਣਗੇ ਵੀ ਜਦੋਂ ਇੱਕ ਦੂਸਰੇ ਤੋਂ ਗੋਲੀਆਂ ਚਲਾਉਂਦੇ ਹੋਣ ਤਾਂ ਪੰਜਾਬ ਪੁਲਿਸ ਦੇ ਜਿਹੜੇ ਮੁਲਾਜ਼ਮ ਦੇ ਮੂਕ ਦਰਸ਼ਕ ਬਣ ਕੇ ਖੜੇ ਰਹੇ ਹੋਣ? ਅਜਿਹੀ ਸਥਿਤੀ ਹੋ ਸਕਦੀ ਹੈ ਜੀ?
ਬਿਲਕੁਲ ਨਹੀਂ ਇਹ ਹੋ ਸਕਦੀ, ਕਿਉਂ ਪੁਲਿਸ ਨੇ ਜਦੋਂ ਕਿਸੇ ਤੇ ਗੋਲੀ ਮਾਰੀ, ਕੀ ਉਹਨਾਂ ਦੇ ਦੋਨਾਂ ਦੇ ਹੀ ਗੋਲੀ ਲੱਗੀ, ਚਾਹੇ ਉਹਨਾਂ ਵੱਲੋਂ ਲੱਗੀ ਚਾਹੇ ਉਹਨਾਂ ਲੱਗੀ। ਜਦੋਂ ਇਹਨਾਂ ਨੂੰ ਪਤਾ ਲੱਗਾ ਵੀ ਉਹ ਫਲਾਣੇ ਬੰਦੇ ਸਾਹਮਣੇ ਗੋਲੀ ਚਲਾ ਕੇ, ਉਹਨਾਂ ਦੇ ਤਾਂ ਕਿਸੇ ਦੇ ਨਹੀਂ ਲੱਗੀ, ਇਹਨਾਂ ਦੇ ਹੀ ਮੁਲਾਜ਼ਮਾਂ ਦੇ ਲੱਗੀ, ਮੁਲਾਜ਼ਮ ਦੇ ਵੀ ਲੱਗੀ, ਤੇ ਜਿਹੜੇ ਦੋ ਬੰਦਿਆਂ ਦਾ ਐਨਕਾਊਂਟਰ ਹੋਇਆ ਉਹ ਵੀ ਮਾਰ ਦਿੱਤੇ। ਮੈਂ ਇਹ ਗੱਲ ਸਰਕਾਰ ਨੂੰ, ਜਿੰਨੇ ਅਫਸਰ ਸੁਣਦੇ ਹੋਣ, ਮੈਂ ਉਹਨਾਂ ਨੂੰ ਪੁੱਛਦਾ ਕਿ ਜਦੋਂ ਤੁਸੀਂ ਰਿਕਵਰੀ ਕਰਨ ਵਾਸਤੇ ਗਏ ਸੀ, ਕੀ ਤੁਸੀਂ ਇਕੱਲੇ ਦੋ ਬੰਦੇ ਹੀ ਗਏ ਰਿਕਵਰੀ ਕਰਨ ਵਾਸਤੇ, ਹੋਰ ਕੋਈ ਫੋਰਸ ਨਹੀਂ ਤੁਹਾਡੇ ਕੋਲ ਹੈਗੀ? ਐਡਾ ਵੱਡਾ ਮਰਡਰ ਹੋਇਆ ਹੋਵੇ, ਉਹਦੇ ਸਬੰਧ ਵਿੱਚ ਤੁਸੀਂ ਬੰਦੇ ਫੜੇ ਹੋਣ ਤੇ ਐਨਕਾਊਂਟ ਜਦੋਂ ਤੁਸੀਂ ਰਿਕਵਰੀ ਵੱਲ ਗਏ ਦੋ ਬੰਦੇ ਗਏ ਤੁਸੀਂ। ਮੈਂ ਇਸ ਗੱਲ ਨੂੰ ਸਰਾਸਰ ਗਲਤ ਕਹਿਣਾ। ਮੈਂ
ਅੱਛਾ, ਇਹ ਭਗਵੰਤ ਮਾਨ ਸਾਹਿਬ ਵੱਲੋਂ ਜਿਹੜਾ ਇੱਕ ਵਾਰ ਆ ਪੇਜ ਜ਼ਰੂਰ ਦਿਖਾ ਦਿਓ ਦੋਸਤੋ, ਜੇਕਰ ਤੁਸੀਂ ਪੰਜਾਬੀ ਪੜ੍ਹ ਲੈਂਦੇ ਹੋ ਆ ਜ਼ਰੂਰ ਇਹ ਪੜ੍ਹ ਪੜ੍ਹ ਸਕਦੇ ਹੋ ਕਿ ਅਬੋਹਰ ਦੇ ਕੱਪੜਾ ਵਪਾਰੀ ਕਤਲ ਮਾਮਲੇ ਤੇ ਮਾਨ ਸਰਕਾਰ ਦਾ ਵੱਡਾ ਐਕਸ਼ਨ, ਇਹ ਐਕਸ਼ਨ ਕਹਿ ਕੇ ਪ੍ਰਚਾਰਿਆ ਜਾ ਰਿਹਾ ਸੀ ਤੇ ਘਟਨਾ ਦੇ ਵਿੱਚ ਸ਼ਾਮਲ ਦੋ ਬਦਮਾਸ਼ਾਂ ਦਾ ਪੰਜਾਬ ਪੁਲਿਸ ਨੇ ਕੀਤਾ ਐਨਕਾਊਂਟਰ। ਪਰ ਐਨਕਾਊਂਟਰ ਦਾ ਇਹ ਦਾਅਵਾ ਕੀਤਾ ਜਾ ਰਿਹਾ ਹੈ ਆਮ ਆਦਮੀ ਪਾਰਟੀ ਦੇ ਪੇਜ ਤੇ ਵੀ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਵੱਲੋਂ ਐਨਕਾਊਂਟਰ ਕੀਤਾ ਗਿਆ ਹੈ, ਪਰ ਇਹ ਭਾਈ ਸਾਹਿਬ ਹੋਣੀ ਜਿਹੜੇ ਪੰਜਾਬ ਪੁਲਿਸ ਦੇ ਸਾਬਕਾ ਮੁਲਾਜ਼ਮ ਨੇ, ਇਹ ਹੱਥ ਦੇ ਵਿੱਚ ਐਫ ਆਈ ਆਰ ਵੀ ਲੈ ਕੇ ਆਏ ਹੋਏ ਨੇ। ਐਫ I R ਦੇ ਵਿੱਚ ਕੀ ਹੈ ਜੀ?
ਆਹ ਵੇਖੋ F I R F I R ਦੇ ਵਿੱਚ ਇਹੋ ਲਿਖਿਆ ਵੀ ਐਫ ਆਈ ਆਰ ਦਰਜ ਹੋਈ ਤੇ ਆਹ ਬੰਦੇ ਫੜੇ, ਅਸੀਂ ਰਿਕਵਰੀ ਲੈਣ ਵਾਸਤੇ ਚੱਲੇ ਆ, ਤੇ ਰਿਕਵਰੀ ਵੇਲੇ ਉੱਥੇ ਆਪਣਾ ਇਹ ਮੁਕਾਬਲਾ ਹੋ ਗਿਆ, ਜਿਹੜੇ ਕਿ ਦੂਜੀ ਦੋ ਪਾਰਟੀ ਸੇ ਬੰਦੇ ਸੀ ਦੋ, ਉਹਨਾਂ ਨੇ ਫਾਇਰਿੰਗ ਕਰਤੀ। ਫਾਇਰਿੰਗ ਦੌਰਾਨ ਇੱਕ ਸਾਡਾ ਮੁਲਾਜ਼ਮ ਜ਼ਖਮੀ ਹੋ ਗਿਆ ਤੇ ਦੋ ਬੰਦੇ ਮੌਕੇ ਤੇ ਜਿਹੜੇ ਉਹ ਮਾਰੇ ਗਏ।
ਇਹ ਜਿਹੜਾ ਫਿਰ ਆਮ ਆਦਮੀ ਪਾਰਟੀ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਨੇ ਬਦਮਾਸ਼ਾਂ ਦਾ ਐਨਕਾਊਂਟਰ ਕੀਤਾ, ਇਹ ਝੂਠ ਪ੍ਰਚਾਰਿਆ ਜਾ ਰਿਹਾ ਜੀ?
ਮੈਂ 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 ਤੇ ਪੁਲਿਸ ਨੂੰ ਔਰ ਮੈਂ ਭਗਵੰਤ ਮਾਨ ਜੀ ਨੂੰ ਕਹਿਣਾ, ਪਹਿਲਾਂ ਸਲਾਹ ਕਰਿਆ ਕਰੋ ਆਪਣੀ ਵੀ ਆਪਾਂ ਕੀ ਗੱਲ ਕਰਨੀ ਹੈ, ਕਿਉਂਕਿ ਪੁਲਿਸ ਕੁਝ ਹੋਰ ਬਿਆਨ ਦਿੰਦੀ। ਪੁਲਿਸ ਦੇ ਕੱਲ੍ਹ ਹੀ ਯੂ ਟਰਨ ਲੱਗੀ ਹੈ। ਜਦੋਂ ਰੌਲਾ ਪੈ ਗਿਆ ਕੱਲ੍ਹ ਵੀ ਸੀਬੀਆਈ ਦੀ ਇਨਕੁਆਇਰੀ ਦੀ ਜਾਂਚ ਹੋਣੀ ਚਾਹੀਦੀ, ਸਾਰੀਆਂ ਇਨਕੁਆਇਰੀਆਂ ਹੋਣੀਆਂ ਚਾਹੀਦੀਆਂ ਵੀ ਇਹ ਫੇਕ ਐਨਕਾਊਂਟਰ ਹੈ। ਕੱਲ੍ਹ ਮੈਂ ਵੀ interview 'ਚ ਕਿਹਾ, ਮੈਂ ਕਿਹਾ ਫੇਕ ਐਨਕਾਊਂਟਰ ਹੈ। ਉਹ ਇੰਨੀਆਂ ਗੱਲਾਂ ਹੋਣ ਤੋਂ ਬਾਅਦ ਸਰਕਾਰ ਨੇ ਯੂ ਟਰਨ ਲੈ ਕੇ ਕੇਸ ਘੁਮਾਤਾ ਜੀ। ਬੰਦੇ ਦੋ ਆਏ ਸੀ ਬਾਹਰੋਂ, ਉਹ ਬੰਦੇ ਅਟੈਕ ਕਰ ਗਏ। ਅਸੀਂ ਰਿਕਵਰੀ ਤੇ ਲੈ ਕੇ ਜਾ ਰਹੇ ਸੀ ਬੰਦਿਆਂ ਨੂੰ, ਉਹਨਾਂ ਨੇ ਅਟੈਕ ਕੀਤਾ, ਅਟੈਕ ਦੌਰਾਨ ਇਹ ਬੰਦੇ ਮਾਰੇ ਗਏ ਤੇ ਬੰਦਿਆਂ ਦੇ ਮਗਰ ਜੀ ਪੁਲਿਸ ਲੱਗ ਰਹੀ, ਬੰਦੇ ਭੱਜ ਗਏ ਜੀ। ਕਿੱਡੀ ਨਲਾਇਕੀ ਵਾਲੀ ਕਿ ਬੰਦੇ ਭੱਜਣ ਦਿੱਤੇ, ਤੁਸੀਂ ਭਜਾਏ ਕਿ ਭੱਜਣ ਦਿੱਤੇ? ਪਹਿਲਾਂ ਤਾਂ ਇਸ ਗੱਲ ਦਾ ਜਵਾਬ ਚਾਹੀਦਾ ਮੈਨੂੰ। ਬੰਦਿਆਂ ਨੇ ਐਨਕਾਊਂਟਰ ਕੀਤਾ, ਬੰਦਿਆਂ ਨੇ ਫਾਇਰਿੰਗ ਕੀਤੀ ਤੁਹਾਡੇ ਤੇ, ਤੁਸੀਂ ਕਿਉਂ ਚੁੱਪ ਕਰਕੇ ਬੈਠੇ ਦੇਖਦੇ ਰਹੇ? ਤੁਹਾਡੇ ਕੋਲ ਕੋਈ ਨਹੀਂ ਫੜਿਆ ਗਿਆ? ਕੀ ਤੁਸੀਂ ਇਕੱਲੇ ਹੀ ਆਏ ਸੀ? ਕੀ ਤੁਹਾਡੇ ਕੋਲ ਫੋਰਸ ਕੋਈ ਨਹੀਂ ਹੈਗੀ? ਮੈਂ ਕਿਹਾ ਜਿੱਥੇ ਆਮ ਤੁਸੀਂ ਦੇਖੋ ਕਿ ਜਿੱਥੇ ਐਨਕਾਊਂਟਰ ਹੁੰਦਾ, ਜਦੋਂ ਪੁਲਿਸ ਜਿਹੜਾ ਐਨਕਾਊਂਟਰ ਕਰਦੀ ਹੈ, ਜਦੋਂ ਪੁਲਿਸ ਗਿੱਟੇ 'ਚ ਗੋਲੀ ਮਾਰਦੀ ਹੈ, ਤੇ ਉੱਥੇ ਪੁਲਿਸ ਇਕੱਲੀ ਨਹੀਂ ਜਾਂਦੀ। ਮੈਂ ਕਈ ਜਗ੍ਹਾ ਦੇਖਿਆ ਪੁਲਿਸ ਉੱਥੇ ਮੇਰੇ ਖਿਆਲ ਘੱਟ ਤੋਂ ਘੱਟ ਪੰਜਾਹ ਬੰਦੇ ਪੁਲਿਸ ਦੇ ਜਾਂਦੇ ਨੇ।
ਅੱਛਾ, ਜਦੋਂ ਐਡੇ ਵੱਡੇ ਕ੍ਰਿਮੀਨਲ ਦੋਸ਼ੀ ਹੋਣ, ਜਿਨ੍ਹਾਂ ਨੇ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੋਵੇ, ਉਹ ਵੀ ਕੱਪੜਾ ਵਪਾਰੀ ਦੇ ਕਤਲ ਨੂੰ ਅੰਜਾਮ ਦਿੱਤਾ ਹੋਵੇ, ਫਿਰ ਉਹਨਾਂ ਦੇ ਨਾਲ ਪੰਜਾਬ ਪੁਲਿਸ ਦੇ ਗਿਣਵੇਂ ਚੁਣਵੇਂ ਮੁਲਾਜ਼ਮ ਜਾਂਦੇ ਨੇ ਜਾਂ ਵੱਡੀ ਨਫਰੀ 'ਚ ਜਾਂਦੇ ਹੁੰਦੇ ਆ ਜੀ?
ਕੋਈ ਵੀ ਰਿਕਵਰੀ ਵਾਸਤੇ ਪੰਜਾਹ ਤੋਂ ਘੱਟ ਬੰਦੇ ਨਹੀਂ ਗਏ ਹੋਣਗੇ। ਮੈਂ ਇਹ ਸ਼ਰਤ ਨਾਲ ਕਹਿਣਾ, ਦਾਅਵੇ ਨਾਲ, ਕਿਉਂਕਿ ਪੁਲਿਸ ਪੰਜਾਹ ਤੋਂ ਘੱਟ ਬੰਦੇ ਨਹੀਂ ਗਏ ਹੋਣਗੇ, ਮੈਂ ਐਸਟੀਮੇਟ ਲਾਨਾ ਕੋਈ।
ਫਿਰ ਉਹ ਜਿਹੜੇ ਪੰਜਾਹ ਪੁਲਿਸ ਮੁਲਾਜ਼ਮ ਸੀਗੇ, ਲਾਗੇ ਖੜੇ ਤਮਾਸ਼ਾ ਹੀ ਦੇਖਦੇ ਰਹੇ ਜੀ?
ਮੈਂ ਇਹੋ ਤੇ ਗੱਲ ਕਹਿਣਾ ਵੀ ਇਹ ਫੇਕ ਕਹਾਣੀਆਂ ਕਿਉਂ ਪੁਲਿਸ ਬਣਾਉਂਦੀ ਪਈ ਹੈ? ਪਹਿਲਾਂ ਇਹ ਫੇਕ ਬਣਾਤਾ ਐਨਕਾਊਂਟਰ, ਜਦੋਂ ਇਹਦਾ ਰੌਲਾ ਪੈ ਗਿਆ ਵੀ ਐਨਕਾਊਂਟਰ ਨਹੀਂ ਹੋਇਆ, ਹੁਣ ਕਹਾਣੀ ਦੂਜੇ ਪਾਸੇ ਨੂੰ ਬਦਲ ਦਿੱਤੀ ਵੀ ਉਹ ਬੰਦੇ ਆ ਕੇ ਜੀ ਫਾਇਰਿੰਗ ਕਰ ਗਏ। ਇੱਥੋਂ ਸਾਫ਼ ਜ਼ਾਹਰ ਹੋਦਾ ਵੀ ਇਹ ਡਰਾਮਾ ਪੁਲਿਸ ਦਾ। ਪੁਲਿਸ ਨੂੰ ਮੈਂ ਅੱਗੇ ਵੀ ਕਹਿਣਾ ਕਿ ਸਾਡੇ ਪੰਜਾਬੀਆਂ ਨੂੰ ਨਾ ਮਾਰਨ ਤੇ ਆਓ। ਮੈਂ ਅੱਗੇ ਇੱਕ ਗੱਲ ਕਹਿਣਾ ਹੋਣਾ, ਮਾਰਨ ਵਾਲੇ ਵੀ ਪੰਜਾਬੀ, ਮਰਨ ਵਾਲੇ ਵੀ ਪੰਜਾਬੀ, ਤੇ ਮਾ ਪੰਜਾਬ ਦੇ ਵਿੱਚ ਹੀ ਮਾਰੀ ਜਾਂਦੇ ਪਿਓ। ਇਹ ਉਹੀ ਕੰਮ ਸ਼ੁਰੂ ਹੋ ਗਿਆ ਅੱਤਵਾਦ ਵਾਲਾ। ਉਦੋਂ ਵੀ ਇਦਾਂ ਹੀ ਹੋਇਆ, ਹੁਣ ਵੀ ਉਹੀ ਹੋ ਰਿਹਾ।
ਅੱਛਾ, ਫੇਕ ਐਨਕਾਊਂਟਰਸ ਦੀ ਆਪਾਂ ਗੱਲ ਕਰਦੇ ਹਾਂ, ਇਹ ਪ੍ਰੈਸ਼ਰ ਕਿਹਦਾ ਆਇਆ ਹੁੰਦਾ ਹੈ? ਉੱਚ ਅਧਿਕਾਰੀ ਦਾ ਅਧਿਕਾਰੀਆਂ ਦਾ ਆਇਆ ਹੁੰਦਾ ਵੀ ਅਜਿਹੀ ਕਹਾਣੀ ਬਣਾ ਕੇ ਲੋਕਾਂ ਤੱਕ ਪੇਸ਼ ਕਰ ਦਿਓ ਜਾਂ ਪ੍ਰੈਸ ਕਾਨਫਰੰਸ ਕਰ ਦਿਓ, ਜਾਂ ਇਹ ਮਸਲਾ ਇਹ ਕਿਵੇਂ ਬਣਦਾ ਹੁੰਦਾ ਹੈ ਜੀ?
ਜਦੋਂ ਵਪਾਰੀ ਸੰਗਠਨ ਨੇ ਰੌਲਾ ਹੀ ਪਾਤਾ ਇੰਨਾ ਕਿ ਅਸੀਂ ਸਟ੍ਰਾਈਕ ਤੇ ਕਰਾਂਗੇ ਜੀ, ਪੂਰੀ ਮਾਰਕੀਟਾਂ ਹੀ ਬੰਦ ਕਰ ਦਾਂਗੇ, ਤੇ ਸਰਕਾਰ ਨੇ ਪਲਾ ਪੱਲਾ ਝਾੜਨ ਦੇ ਮਾਰੇ ਆਹ ਡਰਾਮਾ ਕਰਤਾ, ਜਿਸ 'ਚ ਭਗਵੰਤ ਮਾਨ ਨੇ ਆਪਣੇ ਸੋਸ਼ਲ ਮੀਡੀਆ ਦੇ ਪੇਜ ਤੇ ਪਾਤਾ ਵੀ ਅਜੇ ਪੁਲਿਸ ਦਾ ਐਨਕਾਊਂਟਰ ਕਰਤਾ ਜੀ, ਬੰਦੇ ਦੋ ਮਾਰ ਦਿੱਤੇ ਜੀ, ਪੁਲਿਸ ਦਾ ਐਨਕਾਊਂਟਰ ਹੋ ਗਿਆ, ਬੰਦੇ ਫੜੇ ਗਏ ਤੇ ਮਾਰਤੇ। ਉਹ ਇੱਥੋਂ ਸਾਫ਼ ਜ਼ਾਹਰ ਹੁੰਦਾ ਕਿ ਇਹ ਸਰਕਾਰ ਦੇ ਪ੍ਰੈਸ਼ਰ ਥੱਲੇ ਪੁਲਿਸ ਕੰਮ ਕਰਦੀ ਵੀ ਹੈ। ਇਹ ਪੁਲਿਸ ਦਾ ਰਾਜ ਹੋ ਗਿਆ। ਮੈਂ ਇੱਕ ਗੱਲ ਕਹਿਣਾ, ਪੁਲਿਸ ਦਾ ਰਾਜ ਹੋ ਗਿਆ, ਸਰਕਾਰ ਦਾ ਰਾਜ ਕੋਈ ਨਹੀਂ, ਪੁਲਿਸ ਦਾ ਰਾਜ, ਕਿਉਂਕਿ ਪੁਲਿਸ ਜੋ ਕਰੀ ਜਾਂਦੀ ਹੈ ਸਰਕਾਰ ਨੂੰ ਹਾਂ ਕਰੀ ਜਾਂਦੀ ਹੈ। ਸਰਕਾਰ ਪੁਲਿਸ ਨੂੰ ਦੱਸ ਦਿੱਤਾ ਹੋਣਾ ਇਹਨਾਂ ਨੇ ਵੀ ਸਰਕਾਰ ਨੇ ਵੀ ਇਦਾਂ ਕਰ ਦੋ, ਪੁਲਿਸ ਨੇ ਕਿਹਾ ਇਦਾਂ ਕਰ ਦਿੰਦੇ।
ਫਿਰ ਪੁਲਿਸ ਔਰ ਜਿਹੜਾ ਪੰਜਾਬ ਪੁਲਿਸ ਔਰ ਆਮ ਆਦਮੀ ਪਾਰਟੀ ਦੇ ਸਰਕਾਰ ਦੇ ਵਿੱਚ ਇਹਨਾਂ ਦੀ ਗੱਲਬਾਤ ਦੇ ਵਿੱਚ ਇੰਨਾ ਵੱਡਾ ਅੰਤਰ ਕਿਉਂ ਹੈਗਾ? ਪੰਜਾਬ ਪੁਲਿਸ ਦੇ ਜਿਹੜੇ F I R F I R launch ਕੀਤੀ ਜਾਂਦੀ ਹੈ, ਉਹ 'ਚ ਇਹ ਦਾਅਵਾ ਕੀਤਾ ਜਾ ਰਿਹਾ ਵੀ ਭਾਈ ਝਾੜੀਆਂ 'ਚ ਲੁਕੇ ਜਿਹੜੇ ਬਦਮਾਸ਼ਾਂ ਨੇ, ਇਹਨਾਂ ਦੇ ਸਾਥੀਆਂ ਨੇ ਤਾਂ ਇਹਨਾਂ ਤੇ ਐਨਕਾਊਂਟਰ ਕਰ ਦਿੱਤਾ ਤਾਂ ਇਹਨਾਂ ਦੀ ਮੌਤ ਹੋ ਗਈ, ਪਰ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਦਾਅਵਾ ਕੀਤਾ ਜਾ ਰਿਹਾ ਵੀ ਭਾਈ ਸਾਡੀ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਨੇ ਐਨਕਾਊਂਟਰ ਕੀਤਾ ਹੈ ਜੀ।
ਫਿਰ ਇੱਕ ਗੱਲ ਉੱਥੇ ਐਨਕਾਊਂਟਰ ਕੀਤੇ ਤੇ ਐਨਕਾਊਂਟਰ ਹੋਏ ਚ ਗੱਲ ਆ ਜਾਂਦੀ ਹੈ। ਜੇ ਸਰਕਾਰ ਨੂੰ ਪਤਾ ਸੀ ਐਨਕਾਊਂਟਰ ਕੀਤਾ, ਤੇ ਸਰਕਾਰ ਦੇ ਐਨਕਾਊਂਟਰ ਕੀਤੇ ਦੇ ਵਿੱਚ ਐਨਕਾਊਂਟਰ ਹੋਏ ਦੇ ਵਿੱਚ ਕਿੰਨਾ ਫਰਕ ਹੈ ਦੇਖੋ। ਸਰਕਾਰ ਕਹਿੰਦੀ ਹੈ ਵੀ ਇਹ ਸਾਡਾ ਜੀ ਐਨਕਾਊਂਟਰ ਉਹਨਾਂ ਨੇ ਕਰ ਦਿੱਤਾ, ਤੇ ਜਦੋਂ ਐਨਕਾਊਂਟਰ ਕਰ ਦਿੱਤਾ ਫਿਰ ਯੂ ਟਰਨ ਕਿਉਂ ਲਈ ਪੁਲਿਸ ਨੇ? ਮੈਨੂੰ ਇਸ ਗੱਲ ਦਾ ਜਵਾਬ ਦਿਓ। ਅਫਸਰਾਂ ਨੂੰ ਮੈਂ ਪੁੱਛਦਾ ਕਿ ਤੁਸੀਂ ਯੂ ਟਰਨ ਕਿਉਂ ਲਈ, ਉਦੋਂ ਕਿਉਂ ਨਹੀਂ ਤੁਸੀਂ ਕਿਹਾ ਵੀ ਇਹ ਐਨਕਾਊਂਟਰ ਜਿਹੜੀ ਪੁਲਿਸ ਨੇ ਜਾਂ ਭਗਵੰਤ ਮਾਨ ਨੇ ਰਿਪੋਰਟ ਦਿੱਤੀ ਗਲਤ ਆਈ ਹੈ?
ਹੁਣ ਇੱਥੇ ਝੂਠ ਕੌਣ ਬੋਲ ਰਿਹਾ ਹੈ ਜੀ? ਆਮ ਆਦਮੀ ਪਾਰਟੀ ਦੀ ਸਰਕਾਰ ਝੂਠ ਬੋਲ ਰਹੀ ਹੈ ਜਾਂ ਪੰਜਾਬ ਪੁਲਿਸ ਝੂਠ ਬੋਲ ਰਹੀ ਹੈ ਜਿਨ੍ਹਾਂ ਨੇ ਐਫ ਆਈ ਆਰ ਕੀਤੀ ਹੈ ਜੀ?
ਮੈਂ ਤੇ ਲਿਖਤੀ ਪੜ੍ਹਤੀ ਕਾਗਜ਼ਾਂ ਮੁਤਾਬਕ ਇਹ ਕਹਿ ਰਿਹਾ ਵੀ ਪੰਜਾਬ ਸਰਕਾਰ ਝੂਠ ਬੋਲ ਰਹੀ ਹੈ, ਆਮ ਜਨਤਾ ਨੂੰ ਬੇਵਕੂਫ ਬਣਾਇਆ ਜਾ ਰਿਹਾ। ਮੈਂ ਇਹ ਗੱਲ ਕਹਿਣਾ, ਪੰਜਾਬ ਸਰਕਾਰ ਆ ਦੇਖੋ ਲਿਖਤੀ ਪੜ੍ਹਤੀ ਝੂਠ ਬੋਲ ਰਹੀ ਹੈ, ਬਾਕੀ ਤੇ ਗੱਲਾਂ ਬਾਅਦ ਦੀਆਂ। ਪੁਲਿਸ ਨੇ ਤਾਂ ਲਿਖਤੀ ਪੜ੍ਹਤੀ ਆਪਣਾ ਪੱਲਾ ਝਾੜ ਕੇ ਕਹਿਤਾ ਵੀ ਐਨਕਾਊਂਟਰ ਹੋਇਆ ਜੀ, ਉੱਥੇ ਬੰਦੇ ਭੱਜ ਗਏ ਜੀ, ਬੰਦੇ ਮਾਰੇ ਗਏ। ਪੁਲਿਸ ਨੇ ਆਪਣਾ ਪੱਲਾ ਝਾੜਤਾ ਕਹਿ ਦਈਏ ਜਾਂ ਪੁਲਿਸ ਦੀ ਸੱਚਾਈ ਕਹਿ ਦਈਏ, ਇਹਨੂੰ ਕਿਤੇ ਵੀ ਆਪਾਂ ਫਿੱਟ ਕਰ ਸਕਦੇ ਹਾਂ ਇਸ ਗੱਲ ਨੂੰ। ਮੈਂ ਤੇ ਇਹ ਗੱਲ ਕਹਾਂ, ਪੁਲਿਸ ਨੇ ਸੱਚਾਈ ਬੋਲ ਦਿੱਤੀ, ਪੁਲਿਸ ਸਰਕਾਰ ਦੇ ਪਿੱਛੇ ਨਹੀਂ ਲੱਗੀ। ਪੁਲਿਸ ਨੇ ਸੱਚਾਈ ਬੋਲ ਕੇ, ਕਿਉਂਕਿ ਗਿੱਲ ਸਾਹਿਬ, ਡੀਆਈਜੀ ਗਿੱਲ ਸਾਹਿਬ ਜਿਹੜਾ ਹਰਮਨਵੀਰ ਸਿੰਘ ਗਿੱਲ ਜਲੰਧਰ ਵੀ ਰਹਿ ਗਏ ਨੇ, ਬੜੇ ਓਨੈਸਟ ਅਫਸਰ ਨੇ ਉਹ। ਮੇਰੇ ਖਿਆਲ ਆਰਪੀਓ ਵੀ ਬੜੀ ਦੇਰ ਰਹੇ ਸੀ ਜਲੰਧਰ ਚ ਰਹੇ, ਪਾਸਪੋਰਟ ਅਫਸਰ ਵੀ ਰਹੇ ਨੇ, ਓਨੈਸਟ ਅਫਸਰ ਨੇ, ਚ ਕੋਈ ਸ਼ੱਕ ਨਹੀਂ। ਉਹਨਾਂ ਨੂੰ ਇਹ ਗੱਲ ਕਹਿਣ ਨੂੰ ਕਿਹਾ ਹੋਣਾ, ਪਰ ਉਸ ਗੱਲ ਤੋਂ ਪੈਰ ਪੱਲਾ ਝਾੜ ਗਏ ਉਹਨੇ, ਕਹਿੰਦੇ ਮੈਂ ਗਲਤ ਕੰਮ ਨਹੀਂ ਕਰਨਾ। ਇਹ ਗੱਲ ਹੋਈ ਹੋਣੀ ਜ਼ਰੂਰ, ਤਾਂ ਹੀ ਉਹਨਾਂ ਨੇ ਇਹ ਕੰਮ ਇਸ ਇਸ ਗੱਲ ਦਾ ਉਹਨਾਂ ਨੇ ਦਿੱਤਾ। ਉਹਨੇ ਇਹ ਕਿਹਾ ਗਿਆ ਵੀ ਆਹ ਗੱਲ ਹੋਈ ਹੈ। ਸੋ ਇਹਨਾਂ ਸਾਰੀਆਂ ਗੱਲਾਂ ਨੂੰ ਮੁੱਖ ਰੱਖਦੇ ਅਸੀਂ ਧਿਆਨ ਦਿੰਦੇ ਹਾਂ, ਸਰਕਾਰ ਨੂੰ ਬੇਨਤੀ ਕਰਦੇ ਹਾਂ, ਅਫਸਰਾਂ ਨੂੰ ਬੇਨਤੀ ਕਰਦੇ ਹਾਂ, ਨਾ ਜਨਤਾ ਮਾਰੋ, ਸਾਡੇ ਪੰਜਾਬੀ ਮਰਦੇ ਪਏ ਆ, ਤੁਸੀਂ ਵੀ ਪੰਜਾਬੀ ਹੋ, ਮਾਰਨ ਵਾਲੇ ਵੀ ਨਾ ਮਾਰੋ। ਜੋ ਜਾਇਜ਼ ਕੰਮ ਹੈ, ਜਿੱਦਾਂ ਹੁਣ ਮਰਡਰ ਹੋਇਆ, ਉਹ ਬੰਦੇ ਫੜੋ, ਜਿਹੜੇ ਸਹੀ ਬੰਦੇ ਨੇ ਫੜੋ, ਫੜ ਕੇ ਅੰਦਰ ਦਿਓ, ਜਿੱਦਾਂ ਵੀ ਫੜੇ ਜਾਂਦੇ ਫੜਿਆ ਜਾਣ। ਜੇ ਪੁਲਿਸ ਬੰਦੇ ਨੂੰ ਫੜਨ ਤੇ ਆ ਜਾਏ ਨਾ, ਕ੍ਰਿਮੀਨਲ ਫੜਨਾ ਤਾਂ ਵਿਦਨ ਚੌਵੀ ਆਵਰ ਫੜਿਆ ਜਾਂਦਾ। ਇਹਨਾਂ ਤਾਂ ਕਹਿ ਤਾ ਨਾ ਚੌਵੀ ਘੰਟਿਆਂ 'ਚ ਐਨਕਾਊਂਟਰ ਕਰ ਦਿੱਤਾ। ਪਹਿਲਾਂ ਪੁਲਿਸ ਨੇ ਇਹੋ ਕਿਹਾ ਸਰ, ਆਪਣੇ ਸਰਕਾਰ ਨੇ ਐਨਕਾਊਂਟਰ ਕਰਤਾ। ਹੁਣ ਜਦੋਂ ਦੇਖਿਆ ਰੌਲਾ ਪੈ ਗਿਆ, ਯੂ ਟਰਨ ਵਾਲਿਆ ਨਹੀਂ ਜੀ, ਉਹ ਤੇ ਮੁਕਾਬਲਾ ਹੋਇਆ ਜੀ। ਇਸ ਕਰਕੇ ਮੈਂ ਕਹਿੰਦਾ ਜੇ ਪੁਲਿਸ ਫੜਨ ਤੇ ਆ ਜਾਏ, ਬੰਦੇ ਫੜਨੇ ਕੋਈ ਜ਼ਿਆਦਾ ਵੱਡੀ ਔਖੀ ਗੱਲ ਨਹੀਂ ਹੈਗੀ, ਪਰ ਪੁਲਿਸ ਕਰ ਰਹੀ ਆਪਣੀ ਕਾਰਵਾਈ, ਕਰੇਗੀ ਔਰ ਫੜੇਗੀ।
ਅੱਛਾ, ਉਹਨਾਂ ਚੈਨਲਾਂ ਬਾਰੇ ਕੀ ਖਿਆਲ ਹੈ ਜਿਹੜੇ ਧੜੱਲੇ ਦੇ ਨਾਲ ਇਹ ਪ੍ਰਚਾਰ ਕਰ ਰਹੇ ਨੇ ਵੀ ਭਾਈ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਰਾਜ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਬਦਮਾਸ਼ਾਂ ਦਾ ਕੀਤਾ ਗਿਆ ਐਨਕਾਊਂਟਰ, ਬਦਮਾਸ਼ ਕੀਤੇ ਢੇਰ, ਜਿਹੜੇ ਲੋਕਾਂ ਨੂੰ ਇਸ ਤਰੀਕੇ ਦੀਆਂ ਖਬਰਾਂ ਦਿਖਾ ਰਹੇ ਨੇ, ਉਹਨਾਂ ਚੈਨਲਾਂ ਬਾਰੇ ਕੀ ਖਿਆਲ ਹੈ ਜੀ?
ਮੈਂ ਉਹਨਾਂ ਚੈਨਲਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਸਰਕਾਰ ਦੀਆਂ ਗੱਲਾਂ 'ਚ ਆ ਕੇ ਨਾ ਖਬਰ ਦਿਆ ਕਰੋ। ਸਰਕਾਰ ਦੇ ਚੈਨਲ ਦੇ ਰਾਹ ਦੇਖੋ ਗਲਤ ਹੈ ਨਾ, ਬਦਨਾਮ ਕਈ ਹੋ ਰਹੀ ਹੈ ਸਾਡੀ ਪੁਲਿਸ, ਚਾਹੇ ਪੁਲਿਸ ਸਹੀ ਕਰਦੀ ਚਾਹੇ ਕਰਦੀ ਹੈ, ਬਦਨਾਮ ਹੋ ਰਹੀ ਪੁਲਿਸ। ਐਫ ਆਈ ਆਰ ਦੇ ਵਿੱਚ ਪੁਲਿਸ ਕਹਿ ਰਹੀ ਵੀ ਸਾਡੇ ਨਾਲ ਬੰਦੇ ਅਸੀਂ ਰਿਕਵਰੀ ਕਰਨ ਗਏ ਆ, ਬੰਦਿਆਂ ਦਾ ਉੱਥੇ ਜੋ ਅਸਲਾ ਦੱਬਿਆ ਜੀ ਫੜਨ ਗਏ ਆ, ਉੱਥੇ ਬੰਦੇ ਦੂਜੇ ਆ ਕੇ ਉਹਨਾਂ ਨੇ ਅਟੈਕ ਕਰਤਾ, ਉੱਥੇ ਫਾਇਰਿੰਗ ਦੇ ਵਿੱਚ ਮਾਰੇ ਗਏ, ਉਹ ਤੇ ਗੱਲ ਬਣ ਜਾਊਗੀ। ਤੇ ਜੇ ਇੱਕ ਪਾਸੇ ਸਰਕਾਰ ਕਹਿੰਦੀ ਐਨਕਾਊਂਟਰ ਕਰਤਾ ਤਾਂ ਗੱਲ ਗਲਤ ਹੁੰਦੀ ਨਾ। ਇੱਥੋਂ ਸਾਫ਼ ਜ਼ਾਹਰ ਹੁੰਦਾ ਕਿ ਸਰਕਾਰ ਦੀਆਂ ਗੱਲਾਂ ਦੇ ਨਾਲ ਤੁਸੀਂ ਇੰਨਾ ਮੀਡੀਆ ਦੇ ਵਿੱਚ ਖਬਰਾਂ ਦਿਓ, ਜੋ ਜੈਨੂਅਨ ਗੱਲ ਉਹ ਖਬਰ ਦਿਓ, ਤਾਂ ਕਿ ਜਨਤਾ ਨੂੰ ਪਤਾ ਲੱਗੇ ਵੀ ਸਾਡੀ ਪੁਲਿਸ ਜਿਹੜੀ ਉਹ ਸਹੀ ਕੰਮ ਕਰ ਰਹੀ ਹੈ, ਸਾਡੇ ਪ੍ਰੈਸ ਮੀਡੀਆ ਸਹੀ ਚੱਲ ਰਿਹਾ। ਇਸ ਕਰਕੇ ਮੈਂ ਬੇਨਤੀ ਕਰਦਾ ਪ੍ਰੈਸ ਮੀਡੀਆ ਨੂੰ ਵੀ ਜੋ ਗੱਲ ਬਣਦੀ ਉਹੀ ਖਬਰ ਦਿਆ ਕਰੋ।
ਤੁਸੀਂ ਪੰਜਾਬ ਪੁਲਿਸ ਦੇ ਵਿੱਚ ਸੇਵਾਵਾਂ ਨਿਭਾਈਆਂ, ਜਦੋਂ ਇਸ ਤਰੀਕੇ ਦਾ ਐਨਕਾਊਂਟਰ ਹੁੰਦਾ ਹੈ ਜਾਂ ਕਿਸੇ ਕੋਲ ਰਿਕਵਰੀ ਕਰਨ ਆਪਾਂ ਦੋਸ਼ੀ ਨੂੰ ਲੈ ਕੇ ਜਾਂਦੇ ਹੋ ਵੀ ਫਲਾਨੀ ਜਗ੍ਹਾ ਰਿਕਵਰੀ ਕਰ ਸਕਦੇ ਆ, ਉੱਥੇ ਕੀ ਪੰਜਾਬ ਪੁਲਿਸ ਦੇ ਮੁਲਾਜ਼ਮ ਚੁੱਪ ਖੜੇ ਰਹਿੰਦੇ ਨੇ ਜੇਕਰ ਕੋਈ ਹੋਰ ਧਿਰ ਆ ਕੇ ਉਹਨਾਂ ਤੇ ਗੋਲੀਆਂ ਚਲਾ ਦੇਵੇ, ਜਾਂ ਜਿਹੜੇ ਦੋਸ਼ੀ ਤੁਸੀਂ ਲੈ ਕੇ ਜਾਂਦੇ ਹੋ ਉਹਨਾਂ ਤੇ ਕੋਈ ਹੋਰ ਧਿਰ ਆ ਕੇ ਗੋਲੀਆਂ ਚਲਾ ਦੇਵੇ, ਫਿਰ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਨੂੰ ਇਹ ਹਦਾਇਤਾਂ ਹੁੰਦੀਆਂ ਨੇ ਵੀ ਤੁਸੀਂ ਚੁੱਪ ਖੜੇ ਰਹਿਣਾ ਜੀ?
ਨਹੀਂ ਚੁੱਪ ਨਹੀਂ, ਬਿਲਕੁਲ ਨਹੀਂ। ਜਦੋਂ ਆਪਾਂ ਰਿਕਵਰੀ ਕਰਨ ਗਏ ਉੱਥੇ ਕੁਝ ਵੀ ਹੋ ਸਕਦਾ, ਉੱਥੇ ਕੁਝ ਵੀ ਆ ਤੁਸੀਂ ਦੇਖਿਆ ਹੀ ਨਾ, ਹੁਣ ਹੋਇਆ ਨਾ ਕੁਝ, ਫਾਇਰਿੰਗ ਹੋਈ ਹੈ ਨਾ, ਪੁਲਿਸ ਵੱਲੋਂ ਵੀ ਫਾਇਰਿੰਗ ਹੋਈ, ਉਹਨਾਂ ਵੱਲੋਂ ਵੀ ਫਾਇਰਿੰਗ ਹੋਈ, ਤਾਂ ਹੀ ਮਾਰੇ ਗਏ। ਸਾਡਾ ਪੁਲਿਸ ਮੁਲਾਜ਼ਮ ਹੀ ਜ਼ਖਮੀ ਹੋਇਆ। ਇਹ ਸਾਰਾ ਕੁਝ ਹੋਇਆ ਤਾਂ ਤਾਂ ਹੀ ਹੋਇਆ ਨਾ। ਸੋ ਇਸ ਕਰਕੇ ਪੁਲਿਸ ਇਕੱਲੀ ਨਹੀਂ ਜਾਂਦੀ, ਪੁਲਿਸ ਖਾਲੀ ਹੱਥ ਨਹੀਂ ਜਾਂਦੀ, ਪੁਲਿਸ ਵਿਦ ਅਸਲਾ ਅਮਨੀਸ਼ਨ ਨਾਲ ਜਾਂਦੀ ਹੈ। ਹੁਣ ਐਫ ਆਈ ਆਰ ਦੇ ਵਿੱਚ ਲਿਖਿਆ ਨਾ ਗੋਲੀਆਂ ਚੱਲੀਆਂ, ਪੁਲਿਸ ਨੇ ਵੀ ਚਲਾਈਆਂ ਗੋਲੀਆਂ, ਐਫ ਆਈ ਆਰ 'ਚ ਲਿਖਿਆ, ਕਿਉਂਕਿ ਪੁਲਿਸ ਖਾਲੀ ਹੱਥ ਨਹੀਂ ਜਾਂਦੀ, ਪੁਲਿਸ ਸਾਰੇ ਆਪਣੀ ਪੈਰਵਾਈ ਸਾਰੀ ਤਿਆਰੀ ਨਾਲ ਜਾਂਦੀ ਹੈ। ਤੋ ਇਸ ਕਰਕੇ ਇਹ ਕਿਹਾ ਨਹੀਂ ਜਾਂਦਾ ਵੀ ਫੇਕ ਐਨਕਾਊਂਟਰ, ਆਪਾਂ ਫੇਕ ਐਨਕਾਊਂਟਰ ਇਹਨੂੰ ਕੱਲ ਆਪਾਂ ਕੱਲ ਕਹਿੰਦੇ ਫੇਕ ਐਨਕਾਊਂਟਰ, ਪਰ ਫੇਕ ਐਨਕਾਊਂਟਰ ਦੇ ਵਿੱਚ ਕਹਾਣੀ ਹੁਣ ਇਹ ਸਾਬਤ ਹੋ ਰਹੀ ਹੈ ਕਿ ਜਿਹੜਾ ਐਨਕਾਊਂਟਰ ਸੀ ਉੱਥੇ ਹੋਇਆ, ਉਹਨਾਂ ਦੀ ਰਿਕਵਰੀ ਕਰਨ ਗਏ, ਦੂਜੀ ਪਾਰਟੀ ਵਾਲਿਆਂ ਨੇ ਆ ਕੇ ਇਹਨਾਂ ਤੇ ਅਟੈਕ ਕੀਤਾ, ਉਦੋਂ ਜਿਹੜੀ ਗੋਲੀ ਦੀ ਉਧਰੋਂ ਵੀ ਚੱਲੀ, ਉਧਰੋਂ ਵੀ ਚੱਲੀ ਹੋਇਆ। ਇਹ ਤਾਂ ਗੱਲ ਕੋਈ ਬਣੀ ਵੀ ਬੰਦੇ ਰਿਕਵਰੀ ਤੇ ਗਏ, ਤੇ ਆ ਭਗਵੰਤ ਮਾਨ ਸਾਹਿਬ ਦੇ ਕਹਿਣ ਨੂੰ ਥੋੜ੍ਹੀ ਵੀ ਦੋ ਬੰਦੇ ਜਿਹੜੇ ਐਨਕਾਊਂਟਰ 'ਚ ਮਾਰਤੇ ਜੀ, ਚੌਵੀ ਘੰਟੇ 'ਚ ਰਿਕਵਰੀ ਕਰ ਲਈ। ਸੋ ਇਹਨਾਂ ਗੱਲਾਂ ਨਾਲ ਧਿਆਨ ਦਿੰਦੇ ਹੋਏ ਅਸੀਂ ਸਰਕਾਰ ਨੂੰ, ਅਫਸਰਾਂ ਨੂੰ ਬੇਨਤੀ ਕਰਦੇ ਹਾਂ, ਕੰਮ ਕਰੋ, ਤੁਹਾਡੇ ਕੰਮ 'ਚ ਸਾਡੀ ਦਖਲਅੰਦਾਜ਼ੀ ਨਹੀਂ। ਪ੍ਰੈਸ ਮੀਡੀਆ ਨੂੰ ਵੀ ਬੇਨਤੀ ਕਰਦੇ ਹਾਂ, ਸਰਕਾਰ ਨੂੰ, ਸਾਡੀ ਪੁਲਿਸ ਨੂੰ ਕੰਮ ਕਰਨ ਦਿਓ, ਕੰਮ 'ਚ ਦਖਲਅੰਦਾਜ਼ੀ ਨਹੀਂ, ਪਰ ਜੋ ਅਸਲੀਅਤ ਹੈ ਉਹ ਚੱਲਣ ਦਿਓ, ਗਲਤ ਨਾ ਹੋਵੇ।
ਅੱਛਾ, ਜਿਹੜੇ ਦੋ ਨੌਜਵਾਨਾਂ ਦਾ ਐਨਕਾਊਂਟਰ ਹੋਇਆ, ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਕੀ ਇਹ ਮੰਨ ਸਕਦੇ ਆ ਇਹ ਉਹ ਜਿਹੜੇ ਨੌਜਵਾਨ ਜਿਨ੍ਹਾਂ ਦਾ ਐਨਕਾਊਂਟਰ ਹੋਇਆ ਉਹ ਬੇਦੋਸ਼ੇ ਸੀਗੇ ਜੀ?
ਇਹਦੇ ਬਾਰੇ ਤੇ ਹੁਣ ਸਰਕਾਰ ਮਤਲਬ ਪੁਲਿਸ ਸਾਡੀ ਕਰੇਗੀ ਨਾ ਇਨਕੁਆਰੀ। ਆਪਾਂ ਕਿੱਦਾਂ ਕਹਿ ਦਈਏ ਬੇਦੋਸ਼ੇ ਸੀ? ਜੇ ਬੇਦੋਸ਼ੇ ਤੇ ਆਮ ਦੁਨੀਆ ਵੀ ਹੋਈ ਜਾਂਦੀ, ਬੇਦੋਸ਼ੇ ਨਹੀਂ, ਕੋਈ ਨਾ ਕੋਈ ਤਾਂ ਰੋਲ ਹੋਇਆ ਜਾਂ ਪੁਲਿਸ ਨੇ ਫੜੇ ਨੇ, ਕੁਛ ਤਾਂ ਰੋਲ ਹੈਗਾ ਸੀ। ਆਪਾਂ ਕਹਿ ਦਿੰਦੇ ਆ ਵੀ ਦਸ ਪਰਸੈਂਟ ਪੰਜ, ਕੁਛ ਤਾਂ ਰੋਲ ਹੈ ਤਾਂ ਹੀ ਫੜਿਆ। ਆਮ ਜਨਤਾ ਵੀ ਤੇ ਚੋਰੀ ਫਿਰਦੀ, ਕਿਉਂ ਨਹੀਂ ਫੜੇ? ਜੇ ਕੋਈ ਪੁਲਿਸ ਫੜਦੀ, ਕੋਈ ਨਾ ਕੋਈ ਰੋਲ ਤੇ ਹੁੰਦਾ ਤਾਂ ਹੀ ਫੜੇ ਜਾਂਦੇ। ਸੋ ਇਹਨਾਂ ਗੱਲਾਂ ਕਰਕੇ ਕਿਸੇ ਰੋਲ ਕਰਕੇ ਫੜੇ ਤੇ ਤਾਂ ਹੀ ਉਹ ਰਿਕਵਰੀ ਕਰਨ ਵਾਸਤੇ ਗਏ। ਜੇ ਉਹਨਾਂ ਨੇ ਕੋਈ ਦੱਸਿਆ ਵੀ ਫਲਾਣੀ ਜਗ੍ਹਾ ਰਿਕਵਰੀ ਕਰਨ ਤਾਂ ਹੀ ਗਏ ਨਾ। ਜੇ ਉੱਥੇ ਰਿਕਵਰੀ ਕਰਨ ਗਏ, ਉੱਥੇ ਬੰਦੇ ਦੂਜੇ ਲੁਕੇ ਜਾਂ ਆਏ ਜਾਂ ਕੁਝ ਵੀ ਹੋਇਆ, ਕਿਉਂ ਇਹਦੇ ਬਾਰੇ ਮੈਂ ਕਲੀਅਰ ਨਹੀਂ, ਕੋਈ ਮੈਂ ਉੱਥੇ ਹਾਜ਼ਰ ਨਹੀਂ, ਇਹਦੇ ਬਾਰੇ ਕੀ ਹੋਇਆ ਕੀ ਕਹਾਣੀ ਉਹ ਤੇ ਪੁਲਿਸ ਨੂੰ, ਮੌਕੇ ਦੀ ਪੁਲਿਸ ਨੂੰ ਕਹਾਣੀ ਦਾ ਪਤਾ ਹੈ। ਪਰ ਜੋ ਪੁਲਿਸ ਨੇ ਐਫ ਆਈ ਆਰ 'ਚ ਲਿਖਿਆ ਕਿ ਬੰਦੇ ਦੋ ਆਏ, ਝਾੜੀਆਂ 'ਚ ਲੁਕੇ ਸੀ, ਉਹਨਾਂ ਨੇ ਅੱਗੋਂ ਫਾਇਰਿੰਗ ਕਰਤੀ ਜਿਹਦੇ ਵਿੱਚ ਇਹ ਮਾਰੇ ਗਏ। ਠੀਕ ਹੈ ਨਾ? ਇੱਥੋਂ ਸਾਫ਼ ਜ਼ਾਹਰ ਹੁੰਦਾ ਵੀ ਐਨਕਾਊਂਟਰ ਤੇ ਹੋਇਆ, ਬੰਦੇ ਆਏ, ਬੰਦਿਆਂ ਨੇ ਫਾਇਰਿੰਗ ਕੀਤੀ, ਬਾਕੀ ਐਫ ਆਈ ਆਰ 'ਚ ਜੋ ਲਿਖਿਆ ਉਹ ਹੈ, ਪਰ ਸਰਕਾਰ ਦੀਆਂ ਗੱਲਾਂ ਬਿਲਕੁਲ ਗਲਤ ਨੇ।
ਅੱਛਾ, ਜਿਹੜੇ ਲੋਕ ਇਹ ਮੰਨ ਕੇ ਬੈਠੇ ਨੇ ਵੀ ਭਾਈ ਮਾਨ ਸਰਕਾਰ ਵੱਲੋਂ ਤਾਂ ਵੱਡੇ ਵੱਡੇ ਐਕਸ਼ਨ ਕੀਤੇ ਜਾ ਰਹੇ ਨੇ, ਜੇਕਰ ਕੋਈ ਪੰਜਾਬ ਦੇ ਵਿੱਚ ਕ੍ਰਾਈਮ ਕਰਦਾ ਹੈ ਉਹਦਾ ਤਾਂ ਦੂਜੇ ਐਨਕਾਊਂਟਰ ਹੋ ਜਾਂਦਾ ਹੈ, ਉਹਨਾਂ ਲੋਕਾਂ ਨੂੰ ਕੀ ਕਹੋਗੇ ਜਿਹੜੇ ਖਬਰਾਂ ਦੇਖ ਕੇ ਸੋਸ਼ਲ ਮੀਡੀਆ ਤੇ ਇਹ ਸੋਚ ਕੇ ਬੈਠੇ ਹੋਏ ਨੇ ਵੀ ਭਾਈ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਰਾਜ ਦੇ ਵਿੱਚ ਤਾਂ ਮਾਨ ਸਰਕਾਰ ਵੱਲੋਂ ਵੱਡੇ ਐਕਸ਼ਨ ਕੀਤੇ ਜਾਂਦੇ ਆ ਜੀ?
ਇਹ ਸਰਕਾਰ ਨੇ ਨਹੀਂ, ਇਹ ਤਾਂ ਸਾਡੀ ਪੁਲਿਸ ਨੇ ਕਰਨਾ। ਮਾਨ ਸਰਕਾਰ ਨੇ ਤੇ ਆਹ ਝੂਠੀ ਖਬਰ ਇੱਕ ਤੁਹਾਨੂੰ ਦਿਖਾਤੀ, ਇਹੋ ਜਿਹੀਆਂ ਹੋਰ ਬਹੁਤ ਝੂਠੀਆਂ ਖਬਰਾਂ, ਠੀਕ ਹੈ ਨਾ, ਇਹੋ ਜਿਹੀਆਂ ਬਹੁਤ ਖਬਰਾਂ ਝੂਠੀਆਂ ਚੱਲਦੀਆਂ, ਸਰਕਾਰਾਂ ਦਿੰਦੀਆਂ ਖਬਰਾਂ ਇਹੋ ਜਿਹੀਆਂ ਝੂਠੀਆਂ। ਇਹਨਾਂ ਨੇ ਜ਼ਿਆਦਾ ਝੂਠ ਬੋਲਣਾ ਸ਼ੁਰੂ ਕਰ ਦਿੱਤਾ, ਬਾ ਫਰਕ ਇਹੋ ਹੀ ਹੈ। ਪਰ ਇਹ ਫਰਕ ਦੇ ਵਿੱਚ ਨੁਕਸਾਨ ਆਮ ਜਨਤਾ ਦਾ ਤੇ ਸਾਡੀ ਪੁਲਿਸ ਦਾ ਹੋ ਰਿਹਾ, ਕਿਉਂਕਿ ਜਿਹੜੇ ਪੁਲਿਸ, ਤੁਸੀਂ ਦੇਖੋ ਜਨਤਾ ਦਾ ਔਰ ਪੁਲਿਸ ਦਾ ਨੁਕਸਾਨ ਕੀ ਹੋ ਰਿਹਾ ਕਿ ਇੱਕ ਡੀਜੀਪੀ ਰੈਂਕ ਤੱਕ ਸਸਪੈਂਡ ਕੀਤਾ, ਐਸਐਸਪੀ ਸਸਪੈਂਡ ਕੀਤਾ, ਫਾਜ਼ਿਲਕਾ ਦੀ ਗੱਲ ਹੀ ਹੈ, ਫਾਜ਼ਿਲਕਾ ਐਸਐਸਪੀ ਸਸਪੈਂਡ ਕੀਤਾ, ਡੀਜੀਪੀ ਸਸਪੈਂਡ ਕੀਤਾ ਵਿਜੀਲੈਂਸ ਦਾ, ਫਿਰ ਦੋ ਐਸਐਸਪੀ ਵਿਜੀਲੈਂਸ ਲੱਗੇ ਉਹ ਸਸਪੈਂਡ ਕੀਤੇ। ਪ੍ਰੋਟੈਕਸ਼ਨ ਕਿੱਥੇ ਸਾਡੀ? ਪੁਲਿਸ ਦੇ ਹੈੱਡਕੁਆਟਰ ਤੇ ਗੋਲੀ ਚੱਲਦੀ, ਤੁਸੀਂ ਦੇਖਿਆ ਇਹ ਪਿੱਛੇ ਜਿਹੜਾ ਵਿਜੀਲੈਂਸ ਦਫ਼ਤਰ ਉੱਥੇ ਵੀ ਅਟੈਕ ਹੋਇਆ। ਫਿਰ ਇਹ ਪ੍ਰੋਟੈਕਸ਼ਨ ਕਿੱਥੇ ਸਾਡੀ? ਪੁਲਿਸ ਹੈੱਡਕੁਆਟਰ ਤੇ ਚੋਰੀਆਂ ਹੁੰਦੀਆਂ, ਪੰਜਾਬ ਪੁਲਿਸ ਦਾ ਹੈੱਡਕੁਆਟਰ ਹੋਵੇ, ਉੱਥੇ ਚੋਰੀ ਹੋਈ ਹੋਵੇ ਤੇ ਆਮ ਜਨਤਾ ਕੀ ਪ੍ਰੋਟੈਕਸ਼ਨ ਚੱਲਦੀ ਹੈ? ਠੀਕ ਹੈ, ਆਮ ਜਨਤਾ ਨੂੰ ਕੀ ਪ੍ਰੋਟੈਕਸ਼ਨ ਹੈ? ਇੱਥੋਂ ਇਹ ਸਾਫ਼ ਜ਼ਾਹਰ ਹੁੰਦਾ ਕਿ ਕੋਈ ਨਾ ਕੋਈ ਤੇ ਮਿਲੀ ਭੁਗਤ ਜ਼ਰੂਰ ਰੋਲ ਹੈਗਾ। ਇਸ ਕਰਕੇ ਮੇਰੀ ਬੇਨਤੀ ਹੈ ਆਮ ਜਨਤਾ ਨੂੰ, ਸਾਡੇ ਪੁਲਿਸ ਵਾਲਿਆਂ ਨੂੰ ਵੀ, ਅਫਸਰਾਂ ਨੂੰ ਵੀ, ਕਿ ਥੋੜਾ ਜਿਹਾ ਧਿਆਨ ਦੇ ਵਿੱਚ ਜਨਤਾ ਦਾ ਲਿਹਾਜ਼ ਕਰੋ। ਜਨਤਾ ਬੜੀ ਮਰ ਗਈ ਪੰਜਾਬ ਦੇ ਵਿੱਚ, ਜਨਤਾ ਮਰ ਗਈ ਹੈ। ਜਨਤਾ ਜੇ ਤੁਸੀਂ ਅੱਜ ਘਰਾਂ 'ਚ ਜਾ ਕੇ ਦੇਖੋ ਨਾ, ਘਰਾਂ ਦੇ ਘਰ ਖਾਲੀ ਪਏ ਨੇ। ਪਿੰਡਾਂ 'ਚ ਜਾ ਕੇ ਦੇਖੋ, ਫੇਰ ਪਤਾ ਲੱਗਦਾ। ਇੱਥੇ ਹੀ ਚਾਰ ਬੰਦੇ ਇਕੱਠੇ ਹੋ ਗਏ, ਉਹਨਾਂ ਦੇਖੋ ਪਿੰਡਾਂ 'ਚ ਦੇਖੋ ਘਰ ਖਾਲੀ ਹੋਏ ਨੇ। ਸੋ ਮੇਰੀ ਬੇਨਤੀ ਹੈ, ਨਜਾਇਜ਼ ਨਾ ਕਰੋ। ਮੈਂ ਤੇ ਇਹ ਗੱਲ ਕਰਦਾ, ਇਹ ਐਫ ਆਈ ਆਰ ਦਰਜ ਹੋਈ ਹੈ। ਮੈਂ ਥਾਣੇਦਾਰ ਸਾਹਿਬ, ਇੰਸਪੈਕਟਰ ਸਾਹਿਬ, ਜਿਹੜੇ ਇੰਸਪੈਕਟਰ ਸਾਹਿਬ ਨੇ ਪਰਚਾ ਦਰਜ ਕੀਤਾ, ਐਸ ਐਚ ਓ ਸਾਹਿਬ, ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਤੁਸੀਂ ਚਾਹੇ ਐਨਕਾਊਂਟਰ ਹੋਇਆ ਚਾਹੇ ਨਹੀਂ ਹੋਇਆ, ਚਾਹੇ ਉਹ ਮਾਰ ਗਏ ਚਾਹੇ ਕੋਈ ਮਾਰ ਗਏ, ਮੈਂ ਤੁਹਾਨੂੰ ਇੱਕ ਸਖਤ ਕਹਿ ਦਿਓ ਜਾਂ ਤੁਹਾਡੇ ਬਚਾਅ ਦੀ ਕਹਿ ਦਿਓ, ਜਿੰਨੇ ਵੀ ਐਨਕਾਊਂਟਰ ਕਰਦੇ, ਜਿੰਨੇ ਵੀ ਮੇਰੇ ਐਸਐਚਓ ਨੇ ਭਰਾ ਨੇ ਇੰਸਪੈਕਟਰ ਰੈਂਕ ਤੱਕ, ਮੈਂ ਉਹਨਾਂ ਨੂੰ ਬੇਨਤੀ ਕਰਦਾ, ਚਾਹੇ ਆਪਣਾ ਐਸਐਸਪੀ ਹੋਵੇ ਚਾਹੇ ਡੀਆਈਜੀ ਹੋਵੇ, ਉਹਦੀ ਇੱਕ ਜਿਮਣੀ ਜ਼ਰੂਰ ਵਿੱਚ ਦਵਾਇਆ ਕਰੋ, ਕਿਉਂਕਿ ਕੱਲ ਨੂੰ ਜਦੋਂ ਪੰਗਾ ਪੈਣਾ ਨਾ, ਫਸਣਾ ਤੁਸੀਂ ਏ, ਉਹਨੇ ਬਦਲੀ ਕਰਾ ਕੇ ਨਿਕਲ ਜਾਣਾ ਪਾਸੇ। ਮੇਰੀ ਜ਼ਿਆਦਾ ਬਾਰ-ਬਾਰ ਇਹ ਬੇਨਤੀ, ਤੁਹਾਡੇ ਜਿੰਨੇ ਵੀ ਪੰਜਾਬ ਦੇ ਐਸਐਚਓ ਸੁਣਦੇ ਹੋਣ, ਇਹ ਗੱਲ ਦਾ ਧਿਆਨ ਦਿਓ, ਖਾਸ ਉਹਨਾਂ ਸੀਨੀਅਰ ਅਫਸਰ ਕੋਲੋਂ, ਚਾਹੇ ਐਸਐਸਪੀ ਹੋਵੇ ਚਾਹੇ ਡੀਆਈਜੀ ਹੋਵੇ, ਉਹਦੀ ਜਿਮਣੀ ਇੱਕ ਵਿੱਚ ਜ਼ਰੂਰ ਚਾਹੀਦੀ ਹੈ, ਨਹੀਂ ਤੇ ਸਮਝ ਲਓ ਐਨਕਾਊਂਟਰ ਦੇ ਵਿੱਚ ਤੁਸੀਂ ਵੀ ਅੰਦਰ ਨਾਲ ਹੋ। ਇਹ ਬਾਰ-ਬਾਰ ਮੈਂ ਕਹਿੰਦਾ ਤੁਹਾਨੂੰ, ਇਸ ਚੀਜ਼ ਤੋਂ ਬਚੋ। ਇਹ ਉਹਨਾਂ ਦੀ ਜਿਮਣੀ ਜ਼ਰੂਰ ਦੇਣੀ ਹੈ, ਨਹੀਂ ਦੇਣੀ ਤੇ ਬੇਸ਼ੱਕ ਪਰਚਾ ਦੇਣ ਤੋਂ ਪਾਸੇ ਉੱਠ ਜਾਓ, ਤੁਹਾਡਾ ਕੱਖ ਨਹੀਂ ਵਿਕਣਾ, ਇੰਸਪੈਕਟਰ ਦੀ ਬਦਲੀ ਹੋ ਜਾਏਗੀ, ਹੋਰ ਕੁਝ ਨਹੀਂ ਪੈਣਾ। ਮੈਂ ਬਾਰ-ਬਾਰ ਇੱਕ ਬੇਨਤੀ ਕਰਨਾ ਜੀ, ਆਪਣਾ ਬਚਾਅ ਕਰਨਾ, ਇਹਦੇ ਵਿੱਚ ਉਹਨਾਂ ਦੀ ਜਿਮਣੀ ਦਵਾਓ। ਐਸਐਸਪੀ ਦੇ ਮੌਕੇ ਤੇ ਐਸਐਸਪੀ ਦੇਵੇ, ਡੀਆਈਜੀ ਦੇ ਮੌਕੇ ਤੇ ਡੀਆਈਜੀ ਦੇਵੇ ਜਿਮਣੀ, ਜਿਹਦੇ 'ਚ ਤੁਹਾਡਾ ਬਚਾਅ ਹੈ।
ਅੱਛਾ, ਜਿਹੜੇ ਪੰਜਾਬ ਪੁਲਿਸ ਦੇ ਮੁਲਾਜ਼ਮ ਹੈ, ਇਹ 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 ਜਿਹੜੀਆਂ ਕਾਰਵਾਈਆਂ ਅਜਿਹੀਆਂ ਹੁੰਦੀਆਂ ਨੇ, ਦਬਾਅ ਅਧੀਨ ਹੁੰਦੀਆਂ ਨੇ, ਪ੍ਰੈਸ਼ਰ ਅਧੀਨ ਹੁੰਦੀਆਂ ਨੇ ਜੀ?
ਮੈਂ ਤੇ ਪ੍ਰੈਸ਼ਰ ਤੇ ਹੀ ਕਹਾਂਗਾ, ਕਿਉਂਕਿ ਜੇ ਪ੍ਰੈਸ਼ਰ ਤੇ ਨਾ ਹੋਣ ਤੇ ਇਹ ਕੰਮ ਨਾ ਹੋਣ, ਠੀਕ ਹੈ ਨਾ? ਮੈਂ ਇੱਕ ਤਾਂ ਹੀ ਤੇ ਬਾਰ-ਬਾਰ ਐਸਐਚਓ ਨੂੰ ਕਹਤਾ, ਐਸਐਚਓ ਆਪਣੀ ਉਹ ਵਿਚਾਰਾ ਕਿਉਂ ਫਸੇ? ਅਫਸਰਾਂ ਦੇ ਪ੍ਰੈਸ਼ਰ ਥੱਲੇ ਆ ਕੇ ਕੰਮ ਸਾਰਾ ਮੁੜ ਕੇ ਐਸਐਚਓ ਤੇ ਡਿੱਗਦਾ। ਹੁਣ ਐਫ ਆਈ ਆਰ ਇੱਕ ਅਫਸਰ ਦਾ ਨਾਮ ਵਿੱਚ ਆਇਆ, interview ਦੇਣ ਨੂੰ, ਬਿਆਨ ਨੂੰ ਦੇਣ ਨੂੰ ਡੀਆਈਜੀ ਤੇ ਡੀਜੀਪੀ, ਤੇ ਪੰਗਾ ਲੈਣ ਨੂੰ, ਬੰਦੇ ਫੜਨ ਨੂੰ, ਮਾਰਨ ਨੂੰ, ਕਰਨ ਨੂੰ ਐਸਐਚਓ।
ਅੱਛਾ, ਸਿਆਣੇ ਇਹ ਕਹਿੰਦੇ ਵੀ ਹੱਥਾਂ ਨਾਲ ਦਿੱਤੀਆਂ ਮੂੰਹ ਨਾਲ ਖੋਲਣੀਆਂ ਪੈਂਦੀਆਂ ਨੇ। ਭਵਿੱਖ ਦੇ ਵਿੱਚ ਇਹਨਾਂ ਅਫਸਰਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਊਗਾ ਜਿਨ੍ਹਾਂ ਦਾ ਐਫ ਆਈ ਆਰ ਦੇ ਵਿੱਚ ਨਾਮ ਹੈ।
ਬਿਲਕੁਲ ਕਰਨਾ ਪਏਗਾ। ਮੇਰੀ ਇਹੋ ਹੀ ਗੱਲ ਬਾਰ-ਬਾਰ ਮੈਂ ਇੱਕੋ ਗੱਲ ਕਹਿਣਾ ਐਸਐਚਓ ਨੂੰ ਪੰਜਾਬ ਦਿਆਂ ਨੂੰ, ਕਈ ਵਾਰੀ ਨਵੇਂ ਮੁੰਡੇ ਐਸਐਚਓ ਭਰਤੀ ਹੋਏ ਨੇ, ਉਹਨਾਂ ਨੂੰ ਇਸ ਗੱਲ ਬਾਰੇ ਨਹੀਂ ਪਤਾ। ਮੈਂ ਉਹਨਾਂ ਨੂੰ ਇਹ, ਮੈਂ ਆਪਣੇ ਛੋਟੇ ਵੀਰ ਨੇ ਮੇਰੇ, ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਕਿਉਂਕਿ ਇਹਨਾਂ ਦੀ ਜਿਮਣੀ ਜ਼ਰੂਰ ਦਵਾਈ ਜਾਵੇ। ਐਸਐਚਓ ਨੂੰ ਬਾਰ-ਬਾਰ ਕਹਿਣਾ ਕਿ ਡੀਐਸਪੀ ਦੀ ਨਹੀਂ, ਐਸਐਸਪੀ ਤੇ ਡੀਆਈਜੀ, ਇਹਨਾਂ ਜਿਹੜੇ interview ਦਿੰਦੇ ਉਹਨਾਂ ਦੀ ਜਿਮਣੀ ਦਵਾਈ ਜਾਵੇ, ਨਹੀਂ ਤੇ ਪਾਸੇ ਮਾਰੇ ਚੁੱਕ ਕੇ ਕੋਈ ਨਹੀਂ, ਆਪਾਂ ਉਹਨੂੰ ਕਹਾ ਐਫ ਆਈ ਜਿੱਥੇ ਦੇਣਾ ਦੇ ਲਵੇ ਪਰਚਾ, ਜੋ ਹੈਗਾ ਦੇਖੀ ਜਾਏਗੀ, ਠੀਕ ਹੈ ਨਾ? ਇਹ ਮੈਂ ਬਾਰ-ਬਾਰ ਬੇਨਤੀ ਕਰਦਾ।
ਠੀਕ ਹੈ ਜੀ। ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਪੰਜਾਬ ਪੁਲਿਸ ਦੇ ਸਾਬਕਾ ਮੁਲਾਜ਼ਮ ਭੁਪਿੰਦਰ ਸਿੰਘ, ਤਾਂ ਇਹਨਾਂ ਨੇ ਆਪਣੇ ਵਿਚਾਰ ਰੱਖੇ। ਇੱਕ ਪਾਸੇ ਪੰਜਾਬ ਸਰਕਾਰ ਵੱਲੋਂ ਦਾਅਵਾ ਕੀਤਾ ਗਿਆ ਵੀ ਭਾਈ ਸਾਡੀ ਪੁਲਿਸ ਵੱਲੋਂ ਉਹਨਾਂ ਦੋਸ਼ੀਆਂ ਦਾ ਐਨਕਾਊਂਟਰ ਕਰ ਦਿੱਤਾ ਗਿਆ, ਪਰ ਦੂਸਰੇ ਪਾਸੇ ਇੱਕ ਨਵੀਂ ਐਫ ਆਈ ਆਰ ਸਾਹਮਣੇ ਆਉਂਦੀ ਹੈ ਜਿਸ ਨੂੰ ਲੈ ਕੇ ਵੱਡੇ ਸਵਾਲ ਖੜੇ ਹੁੰਦੇ ਨੇ। ਤਾਂ ਅਬੋਹਰ ਦੇ ਵਿੱਚ ਕੱਪੜਾ ਵਪਾਰੀ ਦੀ ਹੋਈ ਹੱਤਿਆ ਨੂੰ ਲੈ ਕੇ ਤੁਹਾਡੇ ਜੋ ਵਿਚਾਰ ਨੇ, ਜਾਂ ਆਏ ਦਿਨ ਹੀ ਪੰਜਾਬ ਦੇ ਵਿੱਚ ਕਤਲ ਦੀਆਂ ਵਾਰਦਾਤਾਂ ਨੂੰ ਲੈ ਕੇ ਤੁਸੀਂ ਜੋ ਸੋਚਦੇ ਹੋ, ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸ਼ੇਅਰ ਕਰਿਓ। ਬਣੇ ਰਹੋ ਲੋਕ ਆਵਾਜ਼ ਟੀਵੀ ਦੇ ਨਾਲ। ਧੰਨਵਾਦ।